ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਹਰਦੋ ਸਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਇਸ ਘਰ ਦੇ ਵਿੱਚ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਘਰੇਲੂ ਮੱਝ ਸੇਲ ਕਰਨੀ ਆ, ਕੋਈ ਵਪਾਰ ਦਾ ਕੰਮ ਨਹੀਂ ਕਰਦੇ ਤੇ ਗੱਭਣ ਮੱਝ ਆ, ਬਹੁਤ ਹੀ ਸੋਹਣੀ ਸੁਨੱਖੀ, ਵੱਡੇ ਕੱਦ ਦੀ ਮਾਲਕ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਭਾਜੀ ਉਹਨਾਂ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਮੱਝ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਬਾ ਵਧੀਆ ਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਪਿੰਡ ਸਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਜੀ। ਠੀਕ ਹੈ ਜੀ, ਨਾਮ ਕੀ ਹੈ ਜੀ?
ਹਾਂਜੀ, ਨਾਮ ਸੁਖਜਿੰਦਰ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਜ਼ੀਰੋ ਅਠੱਤੀ ਸੰਤਾਲੀ ਸੱਤ ਸੌ ਛਿਹੱਤਰ।
ਠੀਕ ਹੈ ਜੀ, ਤੇ ਘਰੇਲੂ ਹੀ ਆ ਮੱਝ ਆਪਣੀ, ਕੋਈ ਵਪਾਰ ਤਾਂ ਨਹੀਂ ਕਰਦੇ ਜੀ?
ਘਰੇਲੂ ਹੀ ਆ, ਨਾ ਕੋਈ ਵਪਾਰ ਨਹੀਂ।
ਠੀਕ ਆ, ਤੇ ਇੱਕ ਹੀ ਆ ਹਨਾ?
ਹਾਂਜੀ, ਕੋਈ
ਤੇ ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਦਿਨ ਪੰਜ ਚਾਰ ਹੀ ਇਹਦੇ ਬਾਕੀ।
ਅੱਛਾ, ਪੰਜ ਚਾਰ ਬਾਕੀ ਆ।
ਹੂੰ ਦੁੱਧ ਬਾਰਾਂ ਕੁ ਲੀਟਰ ਚਵਾਉਂਦੇ ਰਹੇ।
ਤੇ ਦੁੱਧ ਕਿੰਨਾ ਕੁ ਚੋਂਦੇ ਰਹੇ ਤੁਸੀਂ? ਬਾਰਾਂ ਬਾਰਾਂ ਲੀਟਰ।
ਹੂੰ
ਤੇ ਸੂਆ ਇਹਦਾ ਕਿੰਨਵਾਂ?
ਸੂਆ ਚੌਥਾ ਵਾ।
ਠੀਕ ਆ, ਤੋਰੋ ਜੀ ਇਹਨੂੰ, ਕੱਢੋ ਬਾਹਰ ਇੱਕ ਨਾ, ਮੀਂਹ ਪੈਂਦਾ ਬਾਹਰ। ਬਾਕੀ ਜੇ ਕੋਈ ਗੱਲ ਦੀ ਨਾ ਸਮਝ ਲੱਗੇ ਤੇ ਉਹ ਵੀਰ ਭੈਣ ਭਰਾ ਕੋਲ ਆ ਕੇ ਵੇਖ ਲਏ ਆਪਣੀ। ਤੇ ਵੱਡੀ ਆ ਮੱਝ, ਕੱਦ ਕਾਠ ਪਿੱਠ ਪੁੜਾ ਚੰਗਾ ਚੌੜਾ ਜੀ। ਆਹ ਵੇਖੋ ਜੀ, ਪੂਰੇ ਵੱਡੇ ਪੱਲੇ ਦੀ ਮਾਲਕ ਆ, ਪਿੱਠ ਪੁੜੇ ਦੀ ਚੰਗੀ ਚੌੜੀ ਆ ਜੀ। ਤੋਰ ਦੋ ਭਾਜੀ, ਲੰਮੀ ਤੋਰ ਦੋ।
ਤੋਰ ਦੋ, ਲੰਮੀ ਤੋਰ ਦੋ।
ਬਾਕੀ ਕਾਇਮ ਹੈ, ਕਿਸੇ ਬੰਨੇ ਲਿੱਸੀ ਨਾ ਜਾਣਿਓ ਕੋਈ ਵੀ।
ਵੱਡੀ ਆ ਤੇ ਬੇਲਬਾਲ ਬਹੁਤ ਲੰਮੀ ਆ।
ਹਾਂਜੀ, ਆ ਆ ਜਾਓ,
ਘੁਮਾ ਲਿਓ।
ਇੱਥੇ ਖਿਲਾ ਰਿਓ ਮੜੀ ਜੀ, ਆਹ ਇੱਥੇ ਗਾਂਹ ਲੈ ਜਾਓ ਮੜੀ ਜੀ। ਬਾਕੀ ਥਣ ਥੁਣ ਬੜੇ ਸੋਹਣੇ ਲੱਗੇ, ਚਾਰੇ ਥਣ ਇੱਕੋ ਜਿਹੇ ਆ ਜੀ। ਐਨੂੰ ਘੁਮਾਇਓ ਮੜੀ, ਐਨੂੰ ਐਨੂੰ ਘੁਮਾ ਕੇ ਨਾ ਖਿਲਾਰ ਲਓ ਇੱਥੇ। ਲੈ ਜਾਓ ਭਾਜੀ, ਅੰਦਰ ਲੈ ਜਾਓ। ਬਾਕੀ ਸੋਹਣੀ ਆ, ਕੱਦ ਵਜਨ ਚੰਗਾ ਵਾ। ਇੱਥੇ ਹੀ ਖਿਲਾਰ ਲਓ ਭਾਜੀ, ਇੱਥੇ ਮੁੱਲ ਦੱਸ ਦਿਓ ਮੜਾ, ਇੱਧਰ ਆ ਜਾਓ ਤੁਸੀਂ। ਤੇ ਠੀਕ ਆ, ਤੇ ਇਹਦਾ ਮੈਂ ਕਿਹਾ ਭਾਜੀ ਮੁੱਲ ਕਿੰਨਾ ਕਰਨਾ?
ਮੁੱਲ ਬਹੱਤਰ ਹਜ਼ਾਰ ਰੁਪਈਆ ਜੀ, ਬਹੱਤਰ ਹਜ਼ਾਰ ਰੁਪਈਆ,
ਹਾਂਜੀ, ਛੋੜ ਕਰ ਦਿਓ ਥੋੜੀ ਬਹੁਤੀ।
ਦੋ ਹਜ਼ਾਰ ਛੋੜ, ਸੱਤਰ ਹਜ਼ਾਰ ਦੀ ਪੂਰੇ ਦੇ ਦਾਂਗੇ।
ਸੱਤਰ ਹਜ਼ਾਰ ਦੀ। ਠੀਕ ਆ, ਬਾਕੀ ਇਹ ਵੱਡੀ ਆ।
ਵੱਡੀ ਆ, ਮੁੱਲ ਜਾਇਜ਼ ਕਰਦਾ ਜਿੰਨਾ
ਆਹ ਵੇਖ ਲਓ ਵੀ ਆ, ਇਹ ਤੋਂ ਅੱਗੇ ਤਾਂ ਰੱਬ ਦਾ ਨਾਂ ਹੀ ਹੈ ਜੀ। ਬਾਕੀ ਜਿੱਡੀ ਵੱਡੀ ਮੱਝ ਆ, ਮੁੱਲ ਬਹੱਤਰ ਕਰਕੇ ਸੱਤਰ ਦੀ ਦੇ ਦੇਣੀ ਆ ਹਨਾ, ਹੋ ਜੂ ਛੋੜ।
ਭਾਵੇਂ ਦੁੱਧ ਦਸ ਲੀਟਰ ਦਵੇ, ਮੁੱਲ ਹੀ ਉਹ ਕਰ।
ਠੀਕ ਆ, ਅੰਦਰ ਥੋੜਾ ਹਨੇਰਾ ਵਾ ਹਨਾ। ਇੱਕ ਵਾਰ ਫੇਰ ਤੋਰ ਦੋ ਇਹਨੂੰ ਭਾਜੀ।
ਆਹ ਵੇਖੋ, ਕਰੋ ਚੈੱਕ ਜੀ। ਬਾਕੀ ਸੋਹਣੀ ਸੁਨੱਖੀ ਤੁਹਾਡੇ ਸਾਹਮਣੇ ਆ, ਤੋਰਾ ਤਾਰਾ ਤੁਸੀਂ ਆਪ ਚੈੱਕ ਕਰ ਲਓ। ਬਾਕੀ ਥਣ ਜਿਹੜੇ ਲੱਗੇ ਆ ਸਾਰੇ ਸੋਹਣੇ ਲੱਗੇ ਆ, ਵਜਨ ਚੰਗਾ ਮੱਝ ਦਾ। ਆਹ ਵੇਖੋ ਜੀ, ਸੂਆ ਕਿੰਨਵਾਂ ਦੱਸਿਆ ਇਹਦਾ?
ਚੌਥਾ ਸੂਆ।
ਚੌਥਾ ਸੂਆ ਸੂਣੀ ਆ ਹਨਾ। ਬਾਕੀ ਸਿੰਗ ਵੀ ਬੜੇ ਸੋਹਣੇ ਕੁੰਡੇ ਸਿੰਗ ਆ ਜੀ ਇਹਦੇ। ਠੀਕ ਹੈ ਜੀ, ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਜੀ, ਦੰਦ ਦੁੰਦ ਪੂਰੇ ਇਹਦੇ।
ਠੀਕ ਹੈ, ਬਾਕੀ ਲਾ ਲਿਓ ਭਾਈ ਨੂੰ ਫੋਨ। ਦੰਦ ਦੁੰਦ ਪੂਰੇ ਹੈ, ਠੰਡੀ ਧੀਰੀ ਹੈ, ਮੂੰਹ 'ਚ ਹੱਥ ਪਾਉਣ ਦਿੰਦੀ ਹੈ। ਲਓ ਦੰਦ ਦੁੰਦ ਵੀ ਦਿਖਾਤੇ ਭਾਈ ਨੇ, ਹੈਂ ਸਾਰੇ ਚੰਗੇ ਦੰਦ ਆ ਜੀ। ਠੀਕ ਹੈ ਜੀ, ਲਾ ਲਿਓ ਫੋਨ, ਕਰ ਦਿਓ ਵੀਡੀਓ ਸ਼ੇਅਰ ਜੀ। ਧੰਨਵਾਦ ਜੀ।